ਸਾਧ ਸੰਗ ਤਰੈ ਭੈ ਸਾਗਰ। ਸਤਿਗੁਰੂ ਜੀ ਵਚਨ ਕਰਦੇ ਹਨ ਕਿ ਭਾਈ, ਗੁਰੂ ਦੀ ਸੰਗਤ ਦੇ ਵਿੱਚ ਮਨੁੱਖ ਡਰਾਂ ਭਰੇ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਂਦਾ ਹੈ। ਸੰਗਤ ਐਸੀ ਹੈ, ਸਤਿਗੁਰੂ ਜੀ ਕਹਿੰਦੇ ਇਹ ਮਨੁੱਖ ਦਾ ਜਿਹੜਾ ਜੀਵਨ ਸਫਲ ਕਰ ਦਿੰਦੀ ਹੈ, ਕਿਉਂਕਿ ਸੰਗਤ ਦੇ ਵਿੱਚ ਆ ਕੇ ਮਨ ਨੂੰ ਨਾਮ ਦੀ ਰੰਗਤ ਚੜ੍ਹਦੀ ਹੈ। ਸੰਗਤ ਉਹ ਹੈ ਜਿੱਥੇ ਅਕਾਲ ਪੁਰਖ ਵਾਹਿਗੁਰੂ ਜੀ ਦੀ ਸਿਫਤ ਸਲਾਹ ਹੋ ਰਹੀ ਹੋਵੇ। ਇਸੇ ਕਰਕੇ ਸਾਹਿਬ ਸਤਿਗੁਰ ਪਾਤਸ਼ਾਹ ਸਾਨੂੰ ਰੋਜ਼ ਵਚਨ ਕਰਦੇ ਨੇ, ਰੋਜ਼ ਸਮਝਾਉਂਦੇ ਹਨ, ਮੇਰੇ ਮਾਧੋ ਜੀ, ਸਤ ਸੰਗਤ ਮਿਲੇ ਸੋ ਤਰਿਆ, ਗੁਰ ਪ੍ਰਸਾਦ ਪਰਮ ਪਦ ਪਾਇਆ, ਸੂਕੇ ਕਾਸ਼ਟ ਹਰਿਆ। ਪਾਤਸ਼ਾਹ ਕੇ ਬਚਨ ਕਰਦੇ ਨੇ, ਭਾਈ ਜਿਹੜਾ ਸੰਗਤ ਵਿੱਚ ਆ ਕੇ ਮਿਲ ਜਾਂਦਾ ਹੈ, ਉਹ ਇਹ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਂਦਾ ਹੈ। ਕਿਉਂਕਿ ਇਸ ਕਲਯੁਗ ਦੇ ਭਿਆਨਕ ਸਮੇਂ ਦੇ ਵਿੱਚ ਆਪਣੇ ਮਨ ਨੂੰ ਸਮਝਾਉਣ ਵਾਸਤੇ, ਵਿਸ਼ਿਆਂ ਵਿਕਾਰਾਂ ਤੋਂ ਬਚਣ ਵਾਸਤੇ ਸੰਗਤ ਹੀ ਸਭ ਤੋਂ ਉੱਤਮ ਸਾਧਨ ਹੈ। ਇਸੇ ਕਰਕੇ ਪਾਤਸ਼ਾਹ ਕਹਿੰਦੇ, ਕਲ ਮਹਿ ਇਹੋ ਪੁੰਨ, ਗੁਣ ਗੋਬਿੰਦ ਗਾਹੇ। ਸਭ ਤੋਂ ਵੱਡਾ ਪੁੰਨ ਹੈ ਸੰਗਤ ਵਿੱਚ ਆ ਕੇ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਗੁਣਾਂ ਨੂੰ ਗਾਉਣਾ, ਸਿਫਤ ਸਲਾਹ ਕਰਨੀ। ਤੇ ਜਿਹੜੇ ਸਿਫਤ ਸਲਾਹ ਕਰਦੇ ਨੇ ਭਾਈ, ਪਾਤਸ਼ਾਹ ਕਹਿੰਦੇ ਡਰਾਂ, ਜਿਹੜਾ ਇਹ ਡਰਾਂ ਦਾ ਭਰਿਆ ਹੋਇਆ, ਡਰਾਂ ਦਾ ਭਰੇ ਹੋਏ ਸਮੁੰਦਰ ਨੂੰ, ਸੰਸਾਰ ਰੂਪੀ ਸਮੁੰਦਰ ਨੂੰ ਉਹ ਮਨੁੱਖ ਤਰ ਜਾਂਦੇ ਹਨ, ਇਸ ਡਰਾਂ ਭਰੇ ਸਮੁੰਦਰ ਤੋਂ ਪਾਰ ਲੰਘ ਜਾਂਦੇ ਹਨ। ਹਰ ਹਰ ਨਾਮ ਸਿਮਰ ਰਤਨਾਗਰ। ਇਸ ਕਰਕੇ ਪਾਤਸ਼ਾਹ ਕਹਿੰਦੇ ਭਾਈ ਰਤਨਾਂ ਦੀ ਖਾਣ, ਜਿਹੜਾ ਰਤਨਾਂ ਦੀ ਖਾਣ ਹੈ, ਹੀਰਿਆਂ ਜਵਾਹਰਾਤਾਂ ਤੋਂ ਵੀ ਮਹਿੰਗਾ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਹੈ, ਉਹ ਹਰ ਨਾਮ ਸਿਮਰ ਸਿਮਰ ਕੇ ਮਨੁੱਖ ਦਾ ਉਧਾਰ ਹੁੰਦਾ ਹੈ। ਜੀਵਨ ਦੇ ਉਧਾਰ ਵਾਸਤੇ, ਜੀਵਨ ਦੇ ਕਲਿਆਣ ਵਾਸਤੇ ਪਾਤਸ਼ਾਹ ਕਹਿੰਦੇ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਜਪਣਾ ਚਾਹੀਦਾ ਭਾਈ। ਤੇ ਨਾਮ ਦੇ ਵਿੱਚ ਕਿੱਡੀ ਕੁ ਪਾਵਰ ਹੈ, ਕਿੰਨਾ ਕੁ ਕੀਮਤੀ ਹੈ, ਇਹ ਬਿਆਨ ਨਹੀਂ ਕੀਤਾ ਜਾ ਸਕਦਾ। ਸਿਮਰਤੀਆਂ ਸ਼ਾਸਤਰਾਂ ਨੇ ਵੀ ਇਹਦੀ ਕੀਮਤ ਨਹੀਂ ਪਾਈ ਹੈ, ਉਹ ਵੀ ਕੀਮਤ ਦੱਸ ਨਹੀਂ ਸਕੇ। ਪਾਤਸ਼ਾਹ ਕਹਿੰਦੇ ਬਹੁ ਸ਼ਾਸਤਰ ਬਹੁ ਸਿਮਰਤੀ ਪੇਖੇ ਸਰਬ ਢਢੋਲ। ਮੈਂ ਸਾਰੇ ਪਾਤਸ਼ਾਹ ਕਹਿੰਦੇ ਢਢੋਲ ਭਾਵ ਫਰੋਲ ਕੇ ਵਿਚਾਰ ਕੇ ਵੇਖੇ ਨੇ, ਬਹੁ ਸਾਹਿਤਰ ਬਹੁ ਸਿਮਰਤੀ ਪੇਖੇ ਸਰਬ ਸੁਡੋਲ, ਪੂਜਸ ਨਾਹੀ ਹਰ ਹਰੇ ਨਾਨਕ ਨਾਮ ਅਮੋਲ। ਪਾਤਸ਼ਾਹ ਕਹਿੰਦੇ ਇਹ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਦੇ ਤੁਲ ਕੁਛ ਵੀ ਨਹੀਂ ਹੈ, ਇਹ ਤੋਂ ਸਾਰੀਆਂ ਵਸਤੂਆਂ ਥੱਲੇ ਹਨ। ਇਸੇ ਕਰਕੇ ਪਾਤਸ਼ਾਹ ਜੀ ਕਹਿੰਦੇ ਭਾਈ ਜਿਹੜਾ ਵੀ ਇਨਸਾਨ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਜਪਦਾ, ਹਰ ਹਰ ਨਾਮ ਸਿਮਰ ਰਤਨਾਕਰ, ਜਿਹੜਾ ਅਕਾਲ ਪੁਰਖ ਵਾਹਿਗੁਰੂ ਜੀ ਦਾ ਰਤਨਾ ਵਰਗਾ ਕੀਮਤੀ ਨਾਮ ਜਪਦਾ ਹੈ, ਉਹ ਆਪਣੇ ਜੀਵਨ ਦਾ ਉਧਾਰ ਕਰ ਲੈਂਦਾ ਹੈ। ਸਿਮਰ ਸਿਮਰ ਜੀਵਾ ਨਾਰਾਇਣ। ਤੇ ਗਰੀਬ ਨਵਾਜ ਪਾਤਸ਼ਾਹ ਕਹਿੰਦੇ ਭਾਈ ਗੁਰੂ ਦੀ ਕਿਰਪਾ ਦੇ ਨਾਲ ਮੈਂ ਪਰਮਾਤਮਾ ਦਾ ਨਾਮ ਸਿਮਰ ਸਿਮਰ ਕੇ ਆਤਮਿਕ ਜੀਵਨ ਹਾਸਲ ਕਰ ਰਿਹਾ ਹਾਂ। ਇੱਕਾ ਜੀਵਨ ਹੈ ਜਿਹੜਾ ਸਾਨੂੰ ਮਿਲਿਆ ਹੈ, ਇਸ ਸੰਸਾਰ ਵਿੱਚ ਵਿਚਰ ਰਹੇ ਹਾਂ ਸਰੀਰ ਕਰਕੇ। ਇੱਕ ਆਤਮਿਕ ਜੀਵਨ ਹੈ। ਆਤਮਿਕ ਜੀਵਨ ਤੋਂ ਭਾਵ ਹੈ ਜਿਹੜਾ ਸਾਡਾ ਮਨ ਸੰਸਾਰਕ ਮਾਇਕ ਪਦਾਰਥਾਂ ਦੇ ਵਿੱਚ ਉਲਝਿਆ ਹੋਇਆ, ਧੀਆਂ ਪੁੱਤਰਾਂ ਦੇ ਮੋਹ ਵਿੱਚ ਉਲਝਿਆ ਹੋਇਆ, ਕਦੇ ਖੁਸ਼ ਹੁੰਦਾ ਹੈ ਤੇ ਕਦੇ ਦੁਖੀ ਹੁੰਦਾ ਹੈ, ਤੇ ਕਦੇ ਇਹਨਾਂ ਦੇ ਅੰਦਰ ਵਿਕਾਰਾਂ ਦਾ ਅਸਰ ਹੋ ਕੇ ਇਹ ਵਿਕਾਰਾਂ ਅਧੀਨ ਹੋ ਕੇ ਦੁਖੀ ਹੁੰਦਾ ਹੈ। ਪਰ ਸਤਿਗੁਰ ਪਾਤਸ਼ਾਹ ਕਹਿੰਦੇ ਇਹ ਮਨ ਜਦੋਂ ਗੁਰੂ ਨਾਲ ਜੁੜ ਜਾਂਦਾ ਹੈ, ਫਿਰ ਇਹ ਤੇ ਦੁੱਖ ਸੁੱਖ ਦਾ ਕੋਈ ਅਸਰ ਨਹੀਂ ਹੁੰਦਾ ਹੈ, ਇਹ ਦੁੱਖ ਸੁੱਖ ਤੋਂ ਨਿਰਲੇਪ ਹੋ ਜਾਂਦਾ ਹੈ, ਹਰ ਵੇਲੇ ਆਤਮਿਕ ਆਨੰਦ ਮਾਣਦਾ ਹੈ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਦੇ ਵਿੱਚ ਜੁੜ ਕੇ। ਇਸ ਕਰਕੇ ਪਾਤਸ਼ਾਹ ਕਹਿੰਦੇ ਭਾਈ ਮੈਂ ਤੇ ਗੁਰੂ, ਮੇਰੇ ਤੇ ਗੁਰੂ ਦੀ ਕਿਰਪਾ ਹੋ ਗਈ ਹੈ, ਗੁਰੂ ਦੀ ਕਿਰਪਾ ਦੇ ਨਾਲ ਮੈਂ ਆ ਪਰਮਾਤਮਾ ਦਾ ਨਾਮ ਸਿਮਰ ਸਿਮਰ ਕੇ ਤੇ ਆਤਮਿਕ ਜੀਵਨ ਹਾਸਲ ਕਰ ਰਿਹਾ ਹਾਂ। ਦੂਖ ਰੋਗ ਸੋਗ ਸਭ ਬਿਨਸੇ, ਗੁਰ ਪੂਰੇ ਮਿਲ ਪਾਪ ਜਾਇਣਾ। ਰਹਾਉ। ਗੁਰੂ ਨੂੰ ਮਿਲ ਕੇ ਸਾਰੇ ਦੁੱਖ ਰੋਗ ਗਮ ਪਾਤਸ਼ਾਹ ਕਹਿੰਦੇ ਸਾਰੇ ਨਾਸ ਹੋ ਜਾਂਦੇ ਨੇ, ਨਾ ਕੋਈ ਦੁੱਖ ਰਹਿੰਦਾ, ਨਾ ਰੋਗ ਰਹਿੰਦਾ ਹੈ, ਨਾ ਕੋਈ ਗਮ ਰਹਿੰਦਾ ਹੈ। ਜਿਹੜਾ ਵੀ ਮਨੁੱਖ ਗੁਰੂ ਨੂੰ ਮਿਲ ਪੈਂਦਾ ਹੈ, ਗੁਰੂ ਕੋਲ ਆਉਣਾ, ਮੈਂ ਅੱਗੇ ਵੀ ਕਈ ਵਾਰੀ ਬੇਨਤੀ ਕੀਤੀ ਹੈ, ਆਉਣਾ ਵੱਖਰੀ ਗੱਲ ਹੈ, ਮਿਲਣਾ ਵੱਖਰੀ ਗੱਲ ਹੈ। ਆਉਣਾ ਤਨ ਕਰਕੇ ਹੈ, ਮਿਲਣਾ ਮਨ ਕਰਕੇ ਹੈ। ਆਉਣਾ ਚੱਲ ਕੇ ਅਸੀਂ ਸਾਰੇ ਆਏ ਹਾਂ, ਤਨ ਕਰਕੇ ਚੱਲ ਕੇ ਆਏ ਹਾਂ, ਪਰ ਜੇ ਮਨ ਗੈਰ ਹਾਜ਼ਰ ਹੈ ਫਿਰ ਅਸੀਂ ਗੁਰੂ ਨੂੰ ਮਿਲੇ ਨਹੀਂ ਹਾਂ। ਜੇ ਮਨ ਗੁਰੂ ਦੇ ਬਚਨਾਂ ਨੂੰ ਸੁਣਦਾ ਹੈ, ਗੁਰਬਾਣੀ ਨੂੰ ਸੁਣਦਾ ਹੈ, ਉਹ ਫਿਰ ਗੁਰੂ ਨੂੰ ਮਿਲਣਾ ਹੋ ਜਾਂਦਾ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਮੈਂ ਗੁਰੂ ਨੂੰ ਮਿਲ ਕੇ ਭਾਈ ਆਪਣੇ ਦੁੱਖ ਰੋਗ ਗਮ ਸਾਰੇ ਜਿਹੜੇ ਨੇ ਇਹ ਨਾਸ ਕਰ ਰਿਹਾ ਹਾਂ। ਜਿਹੜਾ ਵੀ ਮਨੁੱਖ ਗੁਰੂ ਨੂੰ ਮਿਲੇਗਾ, ਭਾਵ ਗੁਰੂ ਦੀ ਬਾਣੀ ਨੂੰ ਪੜ੍ਹ ਕੇ ਵਿਚਾਰ ਕੇ ਆਪਣੇ ਹਿਰਦੇ 'ਚ ਵਸਾਏਗਾ, ਕਿਉਂਕਿ ਜਿਹੜੇ ਅੰਦਰ ਗਮ ਨੇ, ਅੰਦਰ ਦੁੱਖ ਨੇ, ਅੰਦਰ ਰੋਗ ਨੇ, ਇਹ ਕੇਵਲ ਤੇ ਕੇਵਲ ਅਕਾਲ ਪੁਰਖ ਵਾਹਿਗੁਰੂ ਜੀ ਦੇ ਗਿਆਨ ਰਾਹੀਂ ਨਾਸ ਹੋਣਗੇ। ਹੋਰ ਕੋਈ ਇਹਨਾਂ ਦਾ ਸਾਧਨ ਨਹੀਂ ਹੈ। ਵਿਕਾਰਾਂ ਨੂੰ ਕੋਈ ਦਵਾਈ ਅਸਰ ਨਹੀਂ ਕਰੇਗੀ, ਗੁਰੂ ਦਾ ਗਿਆਨ ਅਸਰ ਕਰੇਗਾ। ਇਸ ਕਰਕੇ ਪਾਤਸ਼ਾਹ ਕਹਿੰਦੇ ਜਦੋਂ ਗੁਰੂ ਦਾ ਗਿਆਨ ਤੇਰੇ ਹਿਰਦੇ 'ਚ ਵਸ ਗਿਆ, ਫਿਰ ਨਾ ਤੈਨੂੰ ਕੋਈ ਦੁੱਖ ਹੋ ਸਕੇਗਾ, ਨਾ ਗਮ ਹੋ ਸਕੇਗਾ, ਨਾ ਪਾਤਸ਼ਾਹ ਕਹਿੰਦੇ ਤੈਨੂੰ ਕੋਈ ਰੋਗ ਦੁਖੀ ਕਰ ਸਕੇਗਾ। ਇਸ ਕਰਕੇ ਹੁਣ ਮੈਂ ਗੁਰੂ ਨੂੰ ਮਿਲਿਆ ਹਾਂ ਮਨ ਕਰਕੇ, ਗੁਰੂ ਦੇ ਸ਼ਬਦ ਨਾਲ ਜੁੜਿਆ ਹਾਂ ਮਨ ਕਰਕੇ, ਤੇ ਗੁਰੂ ਦੇ ਨਾਲ ਮਿਲ ਕੇ ਪਾਤਸ਼ਾਹ ਕਹਿੰਦੇ ਮੈਂ ਆਪਣੇ ਸਾਰੇ ਦੁੱਖ ਰੋਗ ਗਮ ਇਹ ਸਾਰੇ ਨਾਸ ਕਰ ਲਏ ਹਨ ਭਾਈ। ਤੇ ਗੁਰੂ ਨੂੰ ਮਿਲ ਕੇ ਪਾਤਸ਼ਾਹ ਕਹਿੰਦੇ ਗੁਰ ਪੂਰੇ ਮਿਲ ਪਾਪ ਤਜਾਇਣ। ਤੇ ਗੁਰੂ ਨੂੰ ਮਿਲ ਕੇ ਜਿੰਨੇ ਵੀ ਪਾਪ ਨੇ ਪਾਤਸ਼ਾਹ ਜੀ ਕਹਿੰਦੇ ਸਾਰੇ ਨਾਸ ਹੋ ਜਾਂਦੇ ਨੇ। ਜਨਮ ਜਨਮ ਕੇ ਕਿਲਵਿਖ ਦੁੱਖ ਉਤਰੇ, ਜਨਮਾਂ ਜਨਮਾਂਤਰਾਂ ਦੇ ਕੀਤੇ ਹੋਏ ਭੁੱਲਾਂ ਚੁੱਕਾਂ ਕਰਕੇ ਪਾਪ ਕੀਤੇ ਹੋਏ, ਪਾਤਸ਼ਾਹ ਜੀ ਕਹਿੰਦੇ ਗੁਰੂ ਨੂੰ ਮਿਲ ਕੇ ਭਾਈ ਸਾਰੇ ਪਾਪ ਤਿਆਗੇ ਜਾਂਦੇ ਹਨ। ਰਹਾਉ। ਜੀਵਨ ਪਦਵੀ ਹਰਿ ਕਾ ਨਾਮ, ਪਰਮਾਤਮਾ ਦਾ ਨਾਮ ਹੀ ਆਤਮਿਕ ਜ਼ਿੰਦਗੀ ਦਾ ਪਿਆਰ ਹੈ। ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਪਾਤਸ਼ਾਹ ਕਹਿੰਦੇ ਜਿਹੜੀ ਤੇਰੀ ਆਤਮਿਕ ਜ਼ਿੰਦਗੀ ਹੈ ਉਹਦਾ ਪਿਆਰ ਹੀ ਨਾਮ ਹੈ। ਮਨ ਤਨ ਨਿਰਮਲ ਸਾਚ ਸੁਆਉ। ਤੇ ਜਿਹੜਾ ਨਾਮ ਜਪਦਾ ਹੈ ਭਾਈ, ਨਾਮ ਦੀ ਬਰਕਤ ਦੇ ਨਾਲ ਸਤਿਗੁਰੂ ਜੀ ਕਹਿੰਦੇ ਮਨ ਪਵਿੱਤਰ ਹੋ ਜਾਂਦਾ ਹੈ ਤੇ ਸਰੀਰ ਵੀ ਪਵਿੱਤਰ ਹੋ ਜਾਂਦਾ ਹੈ। ਮਨ ਪਵਿੱਤਰ ਹੋ ਜਾਂਦਾ ਹੈ, ਮਨ ਦੇ ਵਿੱਚੋਂ ਜਿਹੜੇ ਮਾੜੇ ਚੰਗੇ ਖਿਆਲ ਆਉਂਦੇ ਨੇ, ਵਿਕਾਰਾਂ ਵੱਲ ਇਹ ਦੌੜਦਾ ਹੈ, ਸੰਸਾਰਕ ਦੇ ਮਾਇਕ ਪਦਾਰਥਾਂ ਵੱਲ ਦੌੜਦਾ ਹੈ, ਦੌੜਨਾ ਬੰਦ ਕਰ ਦਿੰਦਾ ਹੈ। ਅੰਦਰ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਨਾਲ ਜੁੜ ਕੇ ਹਿਰਦੇ ਰੂਪੀ ਘਰ ਵਿੱਚ ਬੈਠ ਜਾਂਦਾ ਹੈ। ਤੇ ਸਰੀਰ ਦਾ ਪਵਿੱਤਰ ਹੋ ਜਾਣਾ, ਜਿਹੜੇ ਸਾਨੂੰ ਆ ਗਿਆਨ ਇੰਦਰੇ ਦਿੱਤੇ ਨੇ, ਅੱਖਾਂ ਵੇਖਦੀਆਂ ਨੇ, ਮਾੜਾ ਚੰਗਾ ਮਨ ਵਿੱਚ ਖਿਆਲ ਆਉਂਦਾ ਹੈ, ਇਹ ਅੱਖਾਂ ਮਾੜਾ ਵੇਖਣਾ ਬੰਦ ਕਰ ਦਿੰਦੀਆਂ ਨੇ। ਕੰਨ ਚੁਗਲੀ ਨਿੰਦਿਆ ਸੁਣ ਕੇ ਖੁਸ਼ ਹੁੰਦੇ ਨੇ, ਪਰ ਜਦੋਂ ਗੁਰੂ ਦੀ ਕਿਰਪਾ ਵਰਤਦੀ ਹੈ ਫਿਰ ਇਹ ਕੰਨਾਂ ਨੂੰ ਗੁਰਬਾਣੀ ਅਕਾਲ ਪੁਰਖ ਵਾਹਿਗੁਰੂ ਜੀ ਦੀ ਸਿਫਤ ਸਲਾਹ ਚੰਗੀ ਲੱਗਦੀ ਹੈ, ਇਹ ਨਿੰਦਿਆ ਚੁਗਲੀ ਤੋਂ ਦੂਰ ਹੋ ਜਾਂਦੇ ਹਨ। ਇਸ ਕਰਕੇ ਪਾਤਸ਼ਾਹ ਕਹਿੰਦੇ ਤੇਰਾ ਸਰੀਰ ਵੀ ਭਾਈ ਪਵਿੱਤਰ ਹੋ ਜਾਂਦਾ ਹੈ, ਮਨ ਵੀ ਪਵਿੱਤਰ ਹੋ ਜਾਂਦਾ ਹੈ। ਹੁੰਦਾ ਕਦੋਂ ਹੈ? ਜਦੋਂ ਨਾਮ ਨਾਲ ਜੁੜ ਜਾਂਦੇ ਹਾਂ, ਨਾਮ ਦੀ ਬਰਕਤ ਦੇ ਨਾਲ। ਤੇ ਨਾਮ ਸਿਮਰਿਆ ਸਦਾ ਤੇਰੇ ਪ੍ਰਭੂ ਦਾ ਮਿਲਾਪ ਹੁੰਦਾ ਹੈ। ਪਾਤਸ਼ਾਹ ਕਹਿੰਦੇ ਜੀਵਨ ਦਾ ਮਨੋਰਥ ਹੀ ਬਣ ਜਾਂਦਾ ਹੈ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਮਿਲਣਾ, ਅਕਾਲ ਪੁਰਖ ਵਾਹਿਗੁਰੂ ਜੀ ਨੂੰ ਦਰਸ਼ਨ ਕਰਨੇ। ਇਹ ਭਾਈ ਫਿਰ ਜਿਹੜਾ ਨਾਮ ਸਿਮਰਦਿਆਂ ਸਿਮਰਦਿਆਂ ਅਕਾਲ ਪੁਰਖ ਵਾਹਿਗੁਰੂ ਦਾ ਮਿਲਾਪ ਹੀ ਫਿਰ ਆਪਣੇ ਜੀਵਨ ਦਾ ਮਨੋਰਥ ਬਣ ਜਾਂਦਾ ਹੈ। ਆਠ ਪਹਿਰ ਪਾਰ ਬ੍ਰਹਮ ਧਿਆਈਐ। ਇਸ ਕਰਕੇ ਪਾਤਸ਼ਾਹ ਕਹਿੰਦੇ ਭਾਈ ਪਰਮਾਤਮਾ ਦਾ ਨਾਮ ਅੱਠੋਂ ਪਹਿਰ ਸਿਮਰਦੇ ਰਹਿਣਾ ਚਾਹੀਦਾ, ਹਰ ਵੇਲੇ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਚੇਤੇ ਰੱਖਣਾ ਚਾਹੀਦਾ ਹੈ। ਪੂਰਬ ਲਿਖਤ ਹੋਏ ਤਾਂ ਪਾਈਐ। ਪਰ ਸਤਿਗੁਰੂ ਜੀ ਕਹਿੰਦੇ ਭਾਈ ਇਹ ਦਾਤ ਤਦੋਂ ਹੀ ਮਿਲਦੀ ਹੈ ਜੇ ਪੂਰਬਲੇ ਕਰਮ ਵਿੱਚ, ਪਿਛਲੇ ਜਨਮਾਂ ਦੇ ਵਿੱਚ ਕੋਈ ਚੰਗਾ ਸਾਡਾ ਕਰਮ ਕੀਤਾ ਹੋਵੇਗਾ। ਪੂਰਬਲੇ ਚੰਗੇ ਕੀਤੇ ਕਰਮਾਂ ਦੇ ਬਦਲੇ ਮੱਥੇ ਉੱਤੇ ਸਤਿਗੁਰੂ ਜੀ ਕਹਿੰਦੇ ਨਾਮ ਸਿਮਰਨ ਦਾ ਲੇਖ ਲਿਖਿਆ ਹੋਵੇ ਤਾਂ ਹੀ ਨਾਮ ਦੀ ਪ੍ਰਾਪਤੀ, ਇਹ ਨਾਮ ਦੀ ਦਾਤ ਮਿਲਦੀ ਹੈ। ਸਰਣ ਪਏ ਜਪ ਦੀਨ ਦਿਆਲਾ। ਇਸ ਕਰਕੇ ਗਰੀਬ ਨਵਾਜ ਪਾਤਸ਼ਾਹ ਕਹਿੰਦੇ ਗੁਰੂ ਦੇ ਚਰਨਾਂ 'ਚ ਬੇਨਤੀ ਕਰਿਆ ਕਰ, ਕਰਨੀ ਕਿਵੇਂ ਹੈ? ਸਰਣ ਪਏ ਜਪ ਦੀਨ ਦਿਆਲਾ, ਕਿ ਹੇ ਦੀਨਾਂ ਉੱਤੇ ਦਇਆ ਕਰਨ ਵਾਲੇ ਪ੍ਰਭੂ ਜੀ, ਹੇ ਅਕਾਲ ਪੁਰਖ ਵਾਹਿਗੁਰੂ, ਦਇਆ ਉੱਤੇ ਦੀਨਾਂ ਵਾਹਿਗੁਰੂ, ਦੀਨਾਂ ਉੱਤੇ ਦਇਆ ਕਰਨ ਵਾਲੇ ਪ੍ਰਭੂ ਦਾ ਨਾਮ ਜਪ ਜਪ ਕੇ ਜਿਹੜੇ ਮਨੁੱਖ ਉਸ ਪ੍ਰਭੂ ਦੀ ਸ਼ਰਨ ਪੈ ਰਹਿੰਦੇ ਹਨ, ਉਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਸ਼ਰਨ ਵਿੱਚ ਰਹਿੰਦੇ ਨੇ, ਉਹਦੀ ਯਾਦ ਵਿੱਚ ਰਹਿੰਦੇ ਹਨ। ਨਾਨਕ ਜਾਚੈ ਸੰਤ ਰਵਾਲਾ। ਤੇ ਪਾਤਸ਼ਾਹ ਵੱਡਿਆਂ ਦੀ ਮੋਹਰ ਲਾ ਕੇ ਵਚਨ ਕਰਦੇ ਨੇ, ਨਾਨਕ ਉਹਨਾਂ ਸੰਤ ਜਨਾਂ ਦੇ ਚਰਨਾਂ ਦੀ ਧੂੜ ਮੰਗਦਾ ਹੈ। ਕਈ ਵਾਰੀ ਆਪਾਂ ਇਹ ਵਚਨ ਸਤਿਗੁਰਾਂ ਦੇ ਸਰਵਣ ਕਰਦੇ ਹਾਂ ਪਾਵਨ ਗੁਰਬਾਣੀ ਦੇ ਵਿੱਚੋਂ। ਧੰਨ ਗੁਰੂ ਸਾਹਿਬ ਪਾਤਸ਼ਾਹ ਜੀਆਂ ਨੇ ਕਈ ਵਾਰ ਇਹ ਵਚਨ ਕਹੇ ਨੇ, ਨਾਮ ਜਪਣ ਵਾਲਿਆਂ ਦੀ ਧੂੜ ਮੰਗ ਰਹੇ ਨੇ। ਜਿਹੜੇ ਨਾਮ ਜਪਦੇ ਨੇ, ਹੋਰਨਾਂ ਨੂੰ ਜਪਾਉਂਦੇ ਨੇ। ਪਾਤਸ਼ਾਹ ਕਹਿੰਦੇ ਜਨ ਨਾਨਕ ਧੂੜ ਮੰਗੈ ਤਿਸ ਗੁਰ ਸਿੱਖ ਕੀ, ਜੋ ਆਪ ਜਪੈ ਅਵਰਹਿ ਨਾਮ ਜਪਾਵੈ। ਕਿਉਂਕਿ ਪਾਤਸ਼ਾਹ ਕਹਿੰਦੇ ਜੇ ਐਸੇ ਮਹਾਂਪੁਰਖ, ਐਸੇ ਨਾਮ ਦੇ ਜਪਣ ਵਾਲਿਆਂ ਦੀ, ਜਿਹੜੇ ਸਦਾ ਅੱਠੋਂ ਪਹਿਰ ਉਸ ਅਕਾਲ ਪੁਰਖ ਨੂੰ ਚੇਤੇ ਰੱਖਦੇ ਨੇ, ਜੇ ਕਿਤੇ ਉਹਨਾਂ ਦੇ ਚਰਨਾਂ ਦੀ ਧੂੜ ਵੀ ਸਾਨੂੰ ਹਾਸਲ ਹੋ ਜਾਵੇ, ਸਾਡਾ ਜੀਵਨ ਸਫਲ ਹੋ ਸਕਦਾ ਹੈ। ਚਰਨ ਧੂੜ ਦੇ ਨਾਲ ਹੀ ਜੀਵਨ ਪਵਿੱਤਰ ਹੋ ਸਕਦਾ ਹੈ, ਕਿਉਂਕਿ ਧੂੜੀ ਦੇ ਨਾਲ ਪਾਤਸ਼ਾਹ ਕਹਿੰਦੇ ਭਾਈ ਜਿਹੜਾ ਮਨ ਹੈ, ਤਨ ਹੈ, ਪਵਿੱਤਰ ਹੋ ਜਾਂਦਾ ਹੈ। ਇਸ ਕਰਕੇ ਗਰੀਬ ਨਵਾਜ ਪਾਤਸ਼ਾਹ ਜੀਆਂ ਨੇ ਬੇਨਤੀ ਅਕਾਲ ਪੁਰਖ ਵਾਹਿਗੁਰੂ ਜੀ ਦੇ ਚਰਨਾਂ 'ਚ ਕੀਤੀ ਹੈ, ਸਾਨੂੰ ਸਮਝਾਉਣਾ ਕੀਤਾ ਹੈ। ਸ਼ਰਨ ਪਏ ਜਪ ਦੀਨ ਦਿਆਲਾ, ਦੀਨਾਂ ਉੱਤੇ ਦਇਆ ਕਰਨ ਵਾਲੇ ਪ੍ਰਭੂ ਜੀ, ਜਿਹੜੇ ਤੇਰਾ ਨਾਮ ਜਪਦੇ ਨੇ, ਜਿਹੜੇ ਮਨੁੱਖ ਉਸ ਪ੍ਰਭੂ ਦੀ ਸ਼ਰਨ ਪੈ ਰਹਿੰਦੇ ਹਨ, ਨਾਨਕ ਜਾਚੈ ਸੰਤ ਰੁਪਾਲਾ, ਸਾਨੂੰ ਉਹਨਾਂ ਹਰੀ ਦੇ ਪਿਆਰਿਆਂ ਦੀ ਚਰਨ ਦੀ ਧੂੜ ਬਖਸ਼, ਉਹਨਾਂ ਦੇ ਚਰਨਾਂ ਦੀ ਧੂੜ ਬਖਸ਼। ਤੇ ਹੁਣ ਅਸੀਂ ਗੁਰੂ ਸਾਹਿਬ ਜੀ ਦੇ ਚਰਨਾਂ 'ਚ ਬੈਠੇ ਹਾਂ ਤੇ ਗੁਰੂ ਸਾਹਿਬ ਜੀ ਦਾ ਪਾਵਨ ਉਪਦੇਸ਼ ਸਾਡੇ ਵਾਸਤੇ ਗੁਰੂ ਦੇ ਚਰਨ ਧੂੜ ਹੈ। ਤੇ ਅਸੀਂ ਗੁਰੂ ਦੇ ਬਚਨਾਂ ਨੂੰ ਜੇ ਆਪਣੇ ਹਿਰਦੇ 'ਚ ਵਸਾਵਾਂਗੇ, ਗੁਰੂ ਸਾਹਿਬ ਜੀ ਦੇ ਬਚਨਾਂ ਦੇ ਉੱਪਰ ਅਮਲ ਕਰਾਂਗੇ, ਫਿਰ ਸਾਡਾ ਮਨ ਵੀ ਪਵਿੱਤਰ ਹੋਏਗਾ। ਤੇ ਹੁਣ ਗੁਰੂ ਚਰਨਾਂ 'ਚ ਆਏ ਹਾਂ, ਬੈਠੇ ਹਾਂ, ਤਨ ਵੀ ਪਵਿੱਤਰ ਹੋਏਗਾ। ਮਨ ਪਵਿੱਤਰ ਹੁੰਦਾ ਹੈ ਨਾਮ ਜਪਣ ਦੇ ਨਾਲ, ਤੇ ਜਿਹਦਾ ਮਨ ਪਵਿੱਤਰ ਹੋ ਗਿਆ ਉਹਦਾ ਤਨ ਵੀ ਪਵਿੱਤਰ ਹੋ ਜਾਣਾ, ਤਨ ਦੇ ਵਿੱਚੋਂ ਵਿਕਾਰ ਚਲੇ ਜਾਣਗੇ। ਇਸ ਕਰਕੇ ਭਾਈ ਸਾਹਿਬ ਜੀਆਂ ਨੇ ਅੱਜ ਦੇ ਪਾਵਨ ਬਚਨਾਂ ਰਾਹੀਂ, ਪਵਿੱਤਰ ਹੁਕਮਨਾਮਾ ਸਾਹਿਬ ਜੀ ਦੇ ਰਾਹੀਂ ਸਮਝਾਉਣ ਦਾ ਯਤਨ ਕੀਤਾ ਹੈ ਕਿ ਭਾਈ ਅੱਠੇ ਪਹਿਰ ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਜਪਿਆ ਕਰ, ਗੁਰੂ ਵਾਲਾ ਬਣ, ਗੁਰੂ ਵਾਲਾ ਬਣ ਕੇ ਗੁਰੂ ਦੇ ਉਪਦੇਸ਼ ਨੂੰ ਆਪਣੇ ਹਿਰਦੇ 'ਚ ਵਸਾ। ਜਦੋਂ ਤੂੰ ਗੁਰੂ ਦੇ ਉਪਦੇਸ਼ ਨੂੰ ਆਪਣੇ ਹਿਰਦੇ ਦੇ ਵਿੱਚ ਵਸਾ ਕੇ ਹਰ ਵੇਲੇ ਅੱਠੇ ਪਹਿਰ ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਜਪੇਗਾ, ਫਿਰ ਤੇਰਾ ਮਨ ਵੀ ਪਵਿੱਤਰ ਹੋ ਜਾਏਗਾ। ਜਿਹੜਾ ਮਨ 24 ਘੰਟੇ ਵਿਕਾਰਾਂ ਦੇ ਵਿੱਚ ਫਸਿਆ ਹੋਇਆ ਇੱਧਰ ਉੱਧਰ ਦੌੜਦਾ ਹੈ, ਇਹ ਸ਼ਾਂਤ ਹੋ ਜਾਏਗਾ, ਪਵਿੱਤਰ ਹੋ ਕੇ ਹਿਰਦੇ ਘਰ ਵਿੱਚ ਬੈਠ ਜਾਏ। ਤੇ ਜਿੱਦਣ ਮਨ ਪਵਿੱਤਰ ਹੋ ਗਿਆ ਪਾਤਸ਼ਾਹ ਕਹਿੰਦੇ ਫਿਰ ਤੇਰਾ ਤਨ ਵੀ ਪਵਿੱਤਰ ਹੋ ਜਾਏਗਾ। ਇਸ ਕਰਕੇ ਗੁਰੂ ਵਾਲੇ ਬਣੀਏ, ਗੁਰੂ ਚਰਨਾਂ ਨਾਲ ਜੁੜੀਏ, ਗੁਰੂ ਚਰਨਾਂ ਨਾਲ ਜੁੜ ਕੇ ਸਤਿਗੁਰਾਂ ਤੋਂ ਨਾਮ ਦੀਆਂ ਦਾਤਾਂ ਪ੍ਰਾਪਤ ਕਰਕੇ ਇਹ ਜੋ ਸਾਨੂੰ ਸਮਾਂ ਮਿਲਿਆ ਹੈ, ਦੁਰਲੱਭ ਸਮਾਂ ਮਿਲਿਆ ਹੈ ਭਾਈ, ਇਹ ਸਮੇਂ ਦੀ ਸੰਭਾਲ ਕਰੀਏ, ਵਾਰ-ਵਾਰ ਇਹ ਸਮਾਂ ਨਹੀਂ ਮਿਲਣਾ ਹੈ। ਇਸ ਕਰਕੇ ਹੁਣ ਕਿਰਪਾ ਹੋਈ ਹੈ ਅਕਾਲ ਪੁਰਖ ਜੀ ਦੀ, ਮਨੁੱਖਾ ਜਨਮ ਦੀ ਦਾਤ ਮਿਲੀ ਹੈ। ਮਨੁੱਖਾ ਜਨਮ ਪਾ ਕੇ ਗੁਰੂ ਵਾਲੇ ਬਣੀਏ, ਗੁਰੂ ਚਰਨਾਂ ਨਾਲ ਜੁੜੀਏ, ਨਾਮ ਨਾਲ ਜੁੜੀਏ, ਨਾਮ ਨਾਲ ਜੁੜ ਕੇ ਗੁਰੂ ਚਰਨਾਂ ਨਾਲ ਜੁੜ ਕੇ ਆਪਣੇ ਮਨੁੱਖਾ ਜਨਮ ਨੂੰ ਸਫਲਾ ਕਰੀਏ। ਇਹੀ ਮਨੁੱਖਾ ਜਨਮ ਦਾ ਸਭ ਤੋਂ ਵੱਡਾ ਲਾਭ ਹੈ।